ਮੋਰਚਾ ਲੱਗਿਆ ਹੋਇਆ ਸਮਾਣੇ ਵਿੱਚ ਟਾਵਰ ਦੇ ਉੱਤੇ, ਇੱਕ ਸਿੰਘ ਟਾਵਰ ਦੇ ਉੱਤੇ ਬੈਠਾ ਹੈ। ਧੁੰਦ ਵੀ ਪੈਣ ਲੱਗ ਗਈ, ਟਾਵਰ ਦਿਖਣਾ ਵੀ ਹੁਣ ਘਟ ਗਿਆ, ਵਿਜ਼ੀਬਿਲਟੀ ਵੀ ਘਟਦੀ ਜਾ ਰਹੀ ਆ।
ਬੰਦ ਹੋ ਗਿਆ ਜੀ।
ਉੱਪਰ ਬੈਠੇ ਸਿੰਘ ਦੇ ਹਾਲਾਤ ਕੀ ਆ?
ਠੰਡ ਹੀ ਜੀ, ਮੈਨੂੰ ਲੱਗਦਾ 12 13 ਤਾਪਮਾਨ ਹੋ ਗਿਆ ਉਰੇ, ਉੱਥੇ 5 ਡਿਗਰੀ ਹੋਰ ਘਟਾ ਲਓ ਤਾਂ 7 8 ਡਿਗਰੀ ਆ। ਦੇਖ ਲਓ 8 ਡਿਗਰੀ ਜਦ ਉਰੇ ਉਹ 8 ਡਿਗਰੀ ਤਾਪਮਾਨ ਚ ਭਾਵੇਂ ਜੋ ਵੀ ਹੈ ਉਹ ਸਾਰਾ ਕੁਝ ਠੰਡਾ ਕਰ ਦੂਗਾ। ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਵੀ 5-7 ਦਿਨਾਂ ਤੋਂ ਅਸੀਂ ਉਹਨੂੰ ਪ੍ਰਸ਼ਾਦਾ ਛਕਣ ਦਾ ਆਖਿਆ ਵੀ ਇੱਕ ਟਾਈਮ ਤੁਸੀਂ ਪ੍ਰਸ਼ਾਦਾ ਛਕਿਆ ਕਰੋ, ਜੇ ਅੰਦਰ ਕੁਝ ਹੋਊਗਾ ਫਿਰ ਤੁਸੀਂ ਠੰਡ ਦਾ ਮੁਕਾਬਲਾ ਕਰ ਸਕਦੇ ਹੋ, ਨਹੀਂ ਮੁਕਾਬਲਾ ਕਰਨਾ ਨਾ ਮੁਮਕਿਨ ਹੈ। ਜੇ ਅੰਦਰੋਂ ਵੀ ਖਾਲੀ ਆ ਬੰਦਾ, ਉੱਤੋਂ ਠੰਡ ਹੈ, ਫਿਰ ਤਾਂ ਉਹਨੇ ਚੜ੍ਹਾਈ ਕਰ ਜਾਣਾ। ਉਹਦੀ ਅੱਜ ਉਹਦੀ ਜਾਨ ਬਹੁਤ ਜ਼ਰੂਰੀ ਆ ਸਾਡੇ ਲਈ।
ਬਹੁਤੇ ਲੋਕ ਇਹੀ ਸੋਚਦੇ ਹੁੰਦੇ ਸਾਡੇ ਵੀ ਬੰਦਾ ਮਰਦਾ ਕਦੋਂ ਆ ਤੇ ਫੇਰ ਜਾਈਏ।
ਉਹ ਆਖਿਆ ਵੀ ਜੇ ਪੰਥ ਨਾ ਰਿਹਾ ਤਾਂ ਗ੍ਰੰਥ ਨੂੰ ਕੌਣ ਮੰਨੂਗਾ? ਤੇ ਜੇ ਅੱਜ ਇਹ ਪੰਥ ਦੀ ਜ਼ਿੰਮੇਵਾਰੀ ਹੈ, ਪੰਜਾਬ ਜਦ ਗੁਰੂਆਂ ਦੀ ਅੱਜ ਕਦਰ ਨਹੀਂ, ਉਹਨਾਂ ਦੀ ਗੁਰਬਾਣੀ ਗਲੀਆਂ ਨਾਲੀਆਂ 'ਚ ਰੁਲ ਗਈ, ਤਾਂ ਅਸੀਂ ਨੇ ਵੀ ਸਾਡਾ ਵੀ ਇਹੀ ਹਾਲ ਹੋਣਾ। ਅੱਜ ਜਿਹੜੇ ਸਾਡੇ ਛਿੱਤਰ ਹੁਣ ਭਈਆਂ ਤੋਂ ਪੈ ਰਹੇ ਨੇ, ਹਜੇ ਪੈਣਗੇ।
ਸਿੱਖ ਕਹਿੰਦੇ ਦਰਦ ਤਾਂ ਬਹੁਤ ਦਿਖਾਉਂਦੇ ਜਦੋਂ ਕਿਤੇ ਬੇਅਦਬੀ ਹੁੰਦੀ ਹੈ ਜੀ, ਘਟਨਾ ਸੁਣਦੇ ਆ, ਇੱਕ ਵਾਰੀ ਮੱਥੇ ਤੇ ਹੱਥ ਮਾਰ ਕਹਿੰਦੇ ਓਹੋ ਬੜਾ ਮਾੜਾ ਹੋਇਆ, ਫਿਰ ਅਗਲੇ ਪਲ ਭੁੱਲ ਜਾਂਦੇ ਆ ਜੀ।
ਕੁਰਾਨ ਦੀ ਹੋਈ ਜਦੋਂ ਬੇਅਦਬੀ ਤਾਂ ਮੁਸਲਮਾਨਾਂ ਨੇ ਐਸਾ ਰਿਐਕਸ਼ਨ ਦਿਖਾਇਆ, ਉਹਨਾਂ ਨੇ ਜਿੰਨੇ ਕੁ ਦੇਖੋ ਕਿੱਡੀ ਘੱਟ ਇੱਕ ਸ਼ਹਿਰ 'ਚ ਨੇ, ਉਹਨਾਂ ਨੇ ਉੱਥੇ ਹਨੇਰੀ ਲਿਆਤੀ, ਹਨੇਰੀ ਇੱਥੇ ਤੱਕ ਆਇਆ ਜਿਹੜਾ ਉੱਥੇ ਦਾ ਹੁਕਮਰਾਨ ਸੀ ਫਰਜ਼ਾਨਾ ਆਲਮ, ਉਦੋਂ ਸੰਸਦੀ ਸਕੱਤਰ ਦੀ ਸਰਕਾਰ ਦਾ ਹਿੱਸਾ ਸੀ ਇੱਕ ਤਰ੍ਹਾਂ ਦਾ, ਉਹਦੇ ਘਰ ਨੂੰ ਜਾ ਕੇ ਅੱਗ ਲਾਤੀ। ਜਦੋਂ ਉੱਥੇ ਮੁੜ ਕੇ ਅੱਜ ਹੋਈ ਕਦੇ ਕੁਰਾਨ ਦੀ ਬੇਅਦਬੀ ਪੰਜਾਬ 'ਚ? ਪਰ ਸਾਡਾ ਅੱਜ ਸਿੱਖ ਦੇਖੋ ਇਸ ਮਸਲੇ ਤੇ ਅੱਜ ਸਮਾਣੇ ਤੋਂ ਬਾਅਦ ਕੀ ਬਾਹਰਲੇ ਸਿੱਖਾਂ ਦਾ ਨਹੀਂ।
ਸਮਾਣੇ 'ਚ ਮੈਂ ਲੰਘ ਕੇ ਆਇਆ, ਬਹੁਤ ਪ੍ਰੋਗਰਾਮਾਂ ਦੇ ਪੋਸਟਰ ਭਰੇ ਪਏ ਆ, ਬਾਬਿਆਂ ਦੀਆਂ ਫੋਟੋਆਂ ਲੱਗੀਆਂ ਹੱਥ ਜੋੜ ਜੋੜ ਕੇ, ਉੱਥੇ ਸਾਰਿਆਂ ਨੇ ਜਾਣਾ ਹੈ। ਮਤਲਬ ਲੋਕ ਹੁਣ ਬੰਦੇ ਨਾਲ ਜੁੜ ਗਏ, ਗੁਰੂ ਨਾਲ ਟੁੱਟ ਗਏ। ਇਹ ਮੰਨ ਲਈਏ ਵੀ ਬਾਬਿਆਂ ਕੋਲ ਸਾਰਿਆਂ ਨੇ ਪਹੁੰਚ ਜਾਣਾ, ਇਕੱਠ ਬਹੁਤ ਹੋਣੇ ਆ, ਪਰ ਇੱਥੇ ਕਿਸੇ ਨੇ ਨਹੀਂ ਆਉਣਾ।
ਹਾਂਜੀ, ਤੁਸੀਂ ਦੇਖਿਆ ਨਵੇਂ ਗਾਉਂ 'ਚ ਬੇਅਦਬੀ ਹੋਈ ਹੈ, ਉਹ ਸਾਨੂੰ ਹਲੂਨਣ ਵਾਲੀ ਸੀ, ਸਾਡੇ ਉਹਨਾਂ ਨੇ ਸੱਟ ਤਾਂ ਬਹੁਤ ਤਕੜੀ ਮਾਰੀ ਸੀ, ਪਰ ਅਸੀਂ ਮੰਨੀ ਹੋਣੀ ਸਿੱਖਾਂ ਨੇ। ਨਰੋਹ 'ਚ ਪਾ ਕੇ ਤਿੰਨ ਜਗ੍ਹਾ ਗੁਰਬਾਣੀ ਸਿੱਟੀ ਗਈ ਕੰਡੋਮ 'ਚ। ਇਹ ਤਾਂ ਤੁਸੀਂ ਅਰਥ ਦੇਖੋ ਕੀ ਨੇ। ਉਹਨਾਂ ਨੇ ਦੁਸ਼ਮਣ ਨੇ ਦੇਖਿਆ ਵੀ ਉਹ ਸਾਡਾ ਤੜ ਚੈੱਕ ਕਰਨੀ ਚਾਹੁੰਦੇ ਤੇ ਵੀ ਹੈਗੀ ਆ, ਦੇਖੀਏ ਉੱਥੋਂ ਅਸੀਂ ਦਿਖਾਤਾ ਵੀ ਸਾਡੇ 'ਚ ਹੈ ਨਹੀਂ, ਹੈ ਨਹੀਂ, ਐਵੇਂ ਚੁੱਪ ਕਰਕੇ ਦੇਖੋ ਉਹਦਾ ਕੀ ਕੀ ਦੇਖੋ ਕਿਤੇ ਵਿਰੋਧ ਜਿਉਣ ਵਾਲੀ ਲੱਗਦੀ ਨਹੀਂ ਜੀ।
ਹੈ ਨਹੀਂ, ਜਿਉਂਦੇ ਆ ਸਿੱਖ, ਜਿਉਂਦੇ ਆ ਹੁਣ।
ਅੱਜ ਮੈਂ ਅੱਜ ਤੋਂ 5-7 ਸਾਲ ਪਹਿਲਾਂ ਇੱਕ ਜੈਨ ਸੰਤ ਨੂੰ ਸਵਾਲ ਕਰ ਬੈਠਾ ਸੀ ਵੀ ਜੇ ਮਹਾਰਾਜ ਜੀ ਤੁਹਾਡਾ ਧਰਮ ਤਾਂ ਹਿੰਦੂ ਧਰਮ ਨੇ ਨਿਗਲ ਲਿਆ। ਜਦ ਉਹਨੇ ਮੈਨੂੰ ਜਵਾਬ ਮਿਲਿਆ, ਉਹ ਕਹਿੰਦਾ ਤੁਹਾਡੇ ਵਾਲਾ ਕਿਹੜਾ ਹੁਣ ਬਚੂਗਾ, ਕਹਿੰਦਾ ਅੱਜ ਉਹ ਲੱਗਦਾ ਵੀ ਉਹ ਗੱਲ ਸੱਚ ਹੋ ਗਈ।
ਗੱਲ ਹੁਣ ਇਹ ਹੈ ਜੀ, ਤੁਸੀਂ ਮੋਰਚਾ ਲਾ ਲਿਆ, ਮੁੱਕ ਦੀ ਗੱਲ ਇਹ ਹੈ ਵੀ ਜੇ ਇਕੱਲੇ ਹੀ ਰਹਿ ਗਏ ਫੇਰ ਕੀ ਕਰੋਗੇ? ਕਦੇ ਸਮਾਣੇ ਤੋਂ ਜਲਾਦ ਗਏ ਸੀ, ਅੱਜ ਇੱਕ ਸਿੱਖ ਬੈਠਾ ਹੈ ਮੋਰਚਾ ਲਾ ਕੇ, ਤੇ ਇਹ ਤਾਂ ਨਹੀਂ ਵੀ ਭਰੋਸਾ ਹੀ ਨਹੀਂ ਕਰ ਪਾ ਰਹੇ ਲੋਕ।
ਅਰਦਾਸ ਤੇ ਜਦੋਂ ਅਸੀਂ ਭਰੋਸਾ ਕਰਾਂਗੇ ਨਾ, ਅਸੀਂ ਕਦੇ ਨਹੀਂ ਡੋਲਾਂਗੇ। ਬਾਬਾ ਦੀਪ ਸਿੰਘ ਨੇ ਅਰਦਾਸ ਹੀ ਕੀਤੀ ਸੀ ਨਾ ਲਕੀਰ ਖਿੱਚ ਕੇ। ਉਹ ਚੀਜ਼ਾਂ ਬੰਦ, ਸਾਡੀ ਸਪਰਿਟ ਹੈ ਜਿਹੜੀ, ਉਹਨੂੰ ਖਤਮ ਕਰਦੇ ਤੁਰੇ ਜਾਂਦੇ ਨੇ। ਆਹ ਮੇਰਾ ਬੇਟਾ, ਮੈਂ ਨਾਲ ਲੈ ਕੇ ਆਇਆ, ਪਤਾ ਲੱਗੂ ਨਾ ਇਹਨੂੰ ਇਤਿਹਾਸ ਕੀ ਹੈ, ਸਾਡਾ ਇਤਿਹਾਸ ਕੀ ਹੈ।
ਕਿੱਥੇ ਤਾਂ ਇਹਨਾਂ ਜਵਾਕਾਂ ਨੂੰ ਗਾਣੇ ਵਾਲੇ ਪਾਸੇ ਲਿਆ ਰਹੇ ਤੇ
ਤੁਸੀਂ ਕਮੇਟੀ ਵਿੱਚ ਕਾਰਜ ਕਰ ਜਿਹੜਾ ਕਰਦੇ ਹੋ, ਸੇਵਾ ਕਰਦੇ ਹੋ, ਤੁਸੀਂ ਆ ਗੱਲਾਂ ਜਿੱਦਾਂ ਦੀਆਂ ਕਰ ਰਹੇ ਹੋ ਤਾਂ ਕਮੇਟੀ ਵਾਲਿਆਂ ਤੇ ਇਲਜ਼ਾਮ ਬਹੁਤ ਲੱਗਦੇ ਆ। ਉਹ ਕਹਿੰਦੇ ਵੀ ਇਹਨਾਂ ਨੇ ਗੁੰਡੇ ਪਾਲੇ ਹੋਏ ਆ, ਇਹ ਟਾਸਕ ਫੋਰਸਾਂ ਰੱਖੀਆਂ ਹੋਈਆਂ, ਇਲਜ਼ਾਮ ਸ਼੍ਰੋਮਣੀ ਕਮੇਟੀ ਤੇ ਬੜੇ ਲੱਗਦੇ।
ਐਡਾ ਵੱਡਾ ਅਦਾਰਾ ਹੈ, ਹੋਊਗਾ ਕਿਤੇ ਨਾ ਕਿਤੇ ਕੋਈ ਐਡੇ ਅਦਾਰੇ 'ਚ ਹੋਊਗਾ ਕੋਈ, ਉਹ ਆਪ ਹੀ ਪਾਪਾਂ ਦਾ ਭਾਗੀ ਹੋਊਗਾ। ਮੈਂ ਤਾਂ ਸਿੱਖ ਹੋਣ ਦੇ ਨਾਤੇ ਕਹਿਣਾ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆ, ਕਿਸੇ ਦੀ ਜਾਇਦਾਦ ਨਹੀਂ ਹੈਗੀ।
ਮੋਰਚਾ ਲੱਗਿਆ ਹੋਇਆ ਸਮਾਣੇ ਵਿੱਚ ਟਾਵਰ ਦੇ ਉੱਤੇ, ਇੱਕ ਸਿੰਘ ਟਾਵਰ ਦੇ ਉੱਤੇ ਬੈਠਾ ਹੈ। ਮਸਲਾ ਹੈ ਗੁਰੂ ਸਾਹਿਬਾਨ ਦੀਆਂ ਬੇਅਦਬੀਆਂ ਦਾ, ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਗਾਤਾਰ ਹੋ ਰਹੀਆਂ ਬੇਅਦਬੀਆਂ ਦੇ ਉੱਤੇ ਕੋਈ ਸਖਤ ਕਾਨੂੰਨ ਬਣੇ, ਸਜ਼ਾਵਾਂ ਸਖਤ ਹੋਣ। ਅੱਜ ਫੇਰ ਇਕੱਠ ਹੋਇਆ, ਸੰਗਤ ਇਕੱਠੀ ਹੋਈ ਹੈ ਤੇ ਮੋਰਚਾ ਕਿਸ ਪਾਸੇ ਵੱਲ ਜਾਵੇਗਾ, ਕੀ ਮੋਰਚੇ ਦਾ ਰੂਪ ਹੋਊਗਾ, ਉਸ ਦੇ ਬਾਰੇ ਵਿੱਚ ਵਿਚਾਰਾਂ ਇੱਥੇ ਹੋ ਰਹੀਆਂ। ਸੋ ਸਾਡੇ ਨਾਲ ਸਿੰਘ ਸਾਹਿਬ ਛੰਨਾ ਸਾਹਿਬ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਫੀ ਦਿਨ ਹੋ ਗਏ ਜੀ ਮੋਰਚਾ ਲੱਗੇ ਨੂੰ, ਹੁਣ ਧੁੰਦ ਵੀ ਪੈਣ ਲੱਗ ਗਈ, ਟਾਵਰ ਦਿਖਣਾ ਵੀ ਹੁਣ ਘਟ ਗਿਆ, ਵਿਜ਼ੀਬਿਲਟੀ ਵੀ ਘਟਦੀ ਜਾ ਰਹੀ ਆ।
ਬੰਦ ਹੋ ਗਿਆ ਜੀ।
ਉੱਪਰ ਬੈਠੇ ਸਿੰਘ ਦੇ ਹਾਲਾਤ ਕੀ ਆ?
ਹਾਲਾਤ ਉਹਦੇ ਥੋੜੇ ਜੇ, ਅਸੀਂ ਉਹਦੇ ਲਈ ਇੱਕ ਇੰਤਜ਼ਾਮ ਕਰਤਾ ਤੀ ਇਹਦਾ ਟੈਂਟ ਵਗੈਰਾ ਦਾ, ਇੱਕ ਵਾਟਰਪ੍ਰੂਫ ਦਾ, ਉਹਦੇ ਨਾਲ ਨਹੀਂ ਤੇ ਪਹਿਲ ਬਹੁਤ ਮਾੜੇ ਹਾਲਾਤ ਤੇ, ਪਰ ਫਿਰ ਵੀ ਉੱਥੇ 150 ਤੋਂ 200 ਦੀ ਤਕਰੀਬਨ ਹਵਾ ਚੱਲਦੀ ਹੈ।
ਸਪੀਡ ਨਾਲ ਜੀ।
ਹਾਂ, ਸਪੀਡ ਨਾਲ। ਠੰਡ ਹੀ ਜੀ, ਮੈਨੂੰ ਲੱਗਦਾ 12 13 ਤਾਪਮਾਨ ਹੋ ਗਿਆ ਉਰੇ, ਉੱਥੇ 5 ਡਿਗਰੀ ਹੋਰ ਘਟਾ ਲਓ ਤਾਂ 7 8 ਡਿਗਰੀ ਹੈ।
ਹੂੰ
ਦੇਖ ਲਓ 8 ਡਿਗਰੀ ਜਦ ਉਰੇ ਉਹ 8 ਡਿਗਰੀ ਤਾਪਮਾਨ ਚ ਭਾਵੇਂ ਜੋ ਵੀ ਹੈ ਉਹ ਸਾਰਾ ਕੁਝ ਠੰਡਾ ਕਰ ਦੂਗਾ।
ਹੂੰ
ਤੇ ਉੱਥੇ ਹਾਲਾਤ ਤਾਂ ਮਾੜੇ ਨੇ ਉਹਦੇ ਵੀ ਕਦੋਂ ਵੀ ਕੋਈ ਸਾਨੂੰ ਖਤਰਾ ਹੈ। ਇਸ ਲਈ ਅਸੀਂ ਉਹਦਾ ਫੈਸਲਾ ਕਰ ਲਿਆ। ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਵੀ 5-7 ਦਿਨਾਂ ਤੋਂ ਅਸੀਂ ਉਹਨੂੰ ਪ੍ਰਸ਼ਾਦਾ ਛਕਣ ਦਾ ਆਖਿਆ ਵੀ ਇੱਕ ਟਾਈਮ ਤੁਸੀਂ ਪ੍ਰਸ਼ਾਦਾ ਛਕਿਆ ਕਰੋ, ਜੇ ਅੰਦਰ ਕੁਝ ਹੋਊਗਾ ਫਿਰ ਤੁਸੀਂ ਠੰਡ ਦਾ ਮੁਕਾਬਲਾ ਕਰ ਸਕਦੇ ਹੋ, ਨਹੀਂ ਮੁਕਾਬਲਾ ਕਰਨਾ ਨਾ ਮੁਮਕਿਨ ਹੈ। ਜੇ ਅੰਦਰੋਂ ਵੀ ਖਾਲੀ ਆ ਬੰਦਾ, ਉੱਤੋਂ ਠੰਡ ਹੈ, ਫਿਰ ਤਾਂ ਉਹਨੇ ਚੜ੍ਹਾਈ ਕਰ ਜਾਣਾ। ਉਹਦੀ ਅੱਜ ਉਹਦੀ ਜਾਨ ਬਹੁਤ ਜ਼ਰੂਰੀ ਆ ਸਾਡੇ ਲਈ। ਇਹ ਜੇ
ਤੁਸੀਂ ਕਹਿੰਦੇ ਹੋ ਜ਼ਰੂਰੀ ਹੈ, ਬਹੁਤੇ ਲੋਕ ਇਹੀ ਸੋਚਦੇ ਹੁੰਦੇ ਸਾਡੇ ਵੀ ਬੰਦਾ ਮਰਦਾ ਕਦੋਂ ਆ ਤੇ ਫੇਰ ਜਾਈਏ।
ਇਹ ਸਾਡੇ ਪੰਥ 'ਚ ਹੈ ਜੀ, ਸਾਡੇ ਪੰਥ 'ਚ ਉਦੋਂ ਮੰਨਣਗੇ। ਹਜੇ ਵੀ ਇਹ ਤੇ ਤਰ੍ਹਾਂ ਤਰ੍ਹਾਂ ਦੇ ਮੈਂ ਦੇਖਿਆ ਸਵਾਲ ਕਰਦੇ ਨੇ, ਕੋਈ ਨੇ ਪੋਸਟਾਂ ਪਾਈਆਂ ਸਪੈਸ਼ਲ ਬਸ ਵਿਊ ਲੈਣ ਲਈ। ਇਹ ਸਾਡੇ ਕੌਮ 'ਚ ਇੱਕ ਵਿਊਆਂ ਦਾ ਜਿਹੜਾ ਚੱਲ ਪਿਆ ਕਿ ਨਾ ਨੈਗੇਟਿਵਿਟੀ ਵਾਲਾ, ਉਹ ਕਹਿੰਦੇ ਨੇ ਵੀ ਹਾਂਜੀ ਇਹ ਤਾਂ ਜੀ ਇਹ ਤਾਂ ਪੈਸਿਆਂ ਲਈ ਬੈਠਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਪਹਿਲਾਂ।
ਕੋਈ ਕਹਿੰਦਾ ਕੀ ਲੋੜ ਸੀ ਚੜਨ ਦੀ, ਕਾਹਦੇ ਲਈ ਚੜ ਗਿਆ।
ਹਾਂ ਹਾਂ,
ਤੁਹਾਨੂੰ ਵੀ ਇਹ ਗੱਲਾਂ ਕਦੀ ਨਾ ਕਦੀ ਕਹਿੰਦੇ ਜਦੋਂ ਨੈਰੇਟਿਵ ਬਣ ਜੇ ਤਾਂ ਬੰਦੇ ਨੂੰ ਆਪ ਨੂੰ ਵੀ ਸਹੀ ਲੱਗਣ ਲੱਗ ਜਾਂਦੀਆਂ ਕਈ ਗੱਲਾਂ ਵੀ ਯਾਰ ਕਿਤੇ ਵਾਕਈ ਗੱਲ ਜਿਹੜੀ ਲੋਕ ਕਹਿੰਦੇ ਉਹ ਠੀਕ ਤਾਂ ਨਹੀਂ। ਤੁਹਾਨੂੰ ਤਾਂ ਨਹੀਂ ਮਹਿਸੂਸ ਹੁੰਦਾ ਤੁਸੀਂ ਉਹਨੂੰ ਕਿਹਾ ਹੋਵੇ ਬਾਈ ਯਾਰ ਕਿਉਂ ਝੱਲਿਆਂ ਵਾਲੇ ਕੰਮ ਕਰਦਾ, ਉਤਰਿਆ ਕਿਸੇ ਨੇ ਨਹੀਂ ਖੜਨਾ ਤੇਰੇ ਨਾਲ ਭਾਈ?
ਨਹੀਂ ਉਹ ਤਾਂ ਦੇਖੋ ਸਾਡਾ ਅਸੀਂ ਗੁਰੂ ਨਾਲ ਜਾਂ ਗੁਰੂ ਵੱਲ ਦੇਖਦੇ ਹਾਂ ਵੀ ਮੁੱਦਾ ਬਹੁਤ ਤਕੜਾ ਜੀ, ਇਹ ਉੱਤੇ ਸਾਡੇ ਲਈ ਮੁੱਦਾ ਹੀ ਨਹੀਂ ਹੈਗਾ ਪੰਜਾਬ 'ਚ। ਦੱਸਦੇ ਕੋਈ ਆ ਕੇ ਕਿਤੇ ਬਹਿਸ ਕਰਾ ਲੈਣ, ਜਿਹੜੇ ਸਾਡੇ ਪੰਥਕ ਲੀਡਰ ਨੇ ਉਹ ਹੋਰ ਮੁੱਦਿਆਂ ਨੂੰ ਚੱਕ ਰਹੇ ਨੇ, ਪਰ ਮੇਰਾ ਦਾਅਵਾ ਵੀ ਗੁਰੂ ਤੋਂ ਉੱਤੇ ਸਾਡੇ ਲਈ ਕੀ ਆ? ਗੁਰੂ ਤੋਂ ਬਾਅਦ ਤਾਂ ਉਜਾੜ ਹੈ ਸਿੱਖ ਲਈ, ਉਹਦਾ ਸਾਰੇ ਛੋਟੇ ਮੁੱਦੇ ਨੇ ਜਿੰਨੇ ਵੀ ਹੈਗੇ ਨੇ। ਜੇ ਅੱਜ ਹੁਣ ਜਿਵੇਂ ਭਈਆਂ ਦਾ ਮੁੱਦਾ ਚੱਲਿਆ, ਮੇਰਾ ਦਾਅਵਾ ਹੈ, ਜਦ ਅਸੀਂ ਸਿੱਖਾਂ ਨੇ ਅੱਜ ਗੁਰੂ, ਅੱਜ 9 ਸਾਲ ਹੋ ਗਏ ਰੁਲਦੇ ਨੂੰ ਸਾਡੀ ਗੁਰਬਾਣੀ ਨੂੰ, ਧੁਰ ਕੀ ਬਾਣੀ, ਜਿਹਦੇ ਲਈ ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਤੇ ਬਹਿ ਕੇ ਸਾਥ ਦਿੱਤੀ, ਗੁਰੂ ਆਪਣਾ ਤੇਗ ਬਹਾਦਰ ਜੀ ਨੇ ਆਪਣਾ ਸੀਸ ਕਲਮ ਕਰਾਇਆ ਤੇ ਕਲਗੀਧਰ ਪਾਤਸ਼ਾਹ ਨੇ ਤਾਂ ਆਪਣਾ ਸਾਰਾ ਸਰਬੰਸੇ ਵਾਰ ਲਿਆ। ਇੰਨਾ ਕੁਛ ਕਰਕੇ 230 ਸਾਲ ਲਾ ਕੇ ਸਾਡੇ ਗੁਰੂ ਸਾਹਿਬਾਨ ਨੇ ਦੁਨੀਆ 'ਚ ਘੁੰਮ ਕੇ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਗੁਰਬਾਣੀ ਲੈ ਕੇ ਆਏ ਤੇ ਉਹ ਧੁਰ ਕੀ ਬਾਣੀ, ਉਹਦੇ ਲਈ ਇੱਕੋ ਸ਼ਬਦ ਆਖਿਆ ਸੀ ਸਿੱਖਾਂ ਨੂੰ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉਹ ਅੱਜ ਇੱਕੋ ਹੁਕਮ ਕਰਿਆ ਤੀ ਤੇ ਨਾਲ ਦੀ ਨਾਲ ਉਹਨਾਂ ਨੇ ਸਾਨੂੰ ਇੱਕ ਇਹ ਨਾਲ ਦੀ ਦਿੱਤਾ ਵੀ ਮੇਰੀ ਆਤਮਾ ਜਿਹੜੀ ਗ੍ਰੰਥ 'ਚ, ਪਰ ਮੇਰਾ ਸਰੀਰ ਹੈ ਪੰਥ 'ਚ। ਪਰ ਅੱਜ ਕਈ ਸਿੱਖ ਇਹ ਕਹਿੰਦੇ ਨੇ ਵੀ ਗੁਰੂ ਆਪ ਹੀ ਸਮਰੱਥ ਹੈ। ਦੇਖੋ ਸਿਧਾਂਤ ਤੋਂ
ਕਈ ਕਹਿੰਦੇ ਗੁਰੂ ਦੀ ਬੇਅਦਬੀ ਹੋ ਹੀ ਨਹੀਂ ਸਕਦੀ।
ਨਹੀਂ, ਦੇਖੋ ਸਿਧਾਂਤ ਗੁਰੂ ਦੀ ਉਹ ਆਖਿਆ ਵੀ ਜੇ ਪੰਥ ਨਾ ਰਿਹਾ ਤਾਂ ਗ੍ਰੰਥ ਨੂੰ ਕੌਣ ਮੰਨੂਗਾ? ਤੇ ਜੇ ਅੱਜ ਇਹ ਪੰਥ ਦੀ ਜ਼ਿੰਮੇਵਾਰੀ ਹੈ, ਜੇ ਗ੍ਰੰਥ ਦੀ ਇੱਕ ਦੋ ਉਦਾਹਰਨਾਂ ਵੀ ਗੁਰੂ ਸਾਹਿਬ ਦਾ ਹੁਕਮ ਹੈ ਵੀ ਗੁਰ ਕੀ ਨਿੰਦਾ ਸੁਣੇ ਨਾ ਕਾਨ, ਹਾਂ, ਤੇ ਵੀ ਉਹਦਾ ਕਿਰਪਾਨ ਦੇ ਨਾਲ ਚੱਕ ਦੋ ਫੱਟਾ।
ਭੇਟ ਕਰੋ ਤੇ ਸੰਗ,
ਇਹ ਹੋਇਆ ਵੀ ਹੈ। ਸਾਹਿਬਜ਼ਾਦਾ ਬਾਬਾ ਇੱਕ ਮਤਵੰਨਾ ਪੁੱਤਰ ਸੀ ਗੁਰੂ ਸਾਹਿਬ ਦਾ, ਸਾਹਿਬਜ਼ਾਦਾ ਜੋਰਾਵਰ ਸਿੰਘ, ਜੋਰਾਵਰ ਸਿੰਘ ਪੰਜਵਾਂ ਰਹਿ ਗਿਆ ਤੇ ਹੁਣ ਤਾਂ ਰੱਖ ਸਕਦੇ ਮਾਤਾਵਾਂ ਦੇ ਲਵੇ, ਪਰ ਉਹ ਵੀ ਇਸ ਗੱਲ ਤੇ ਦੇਖੋ ਗੁਰੂ ਸਾਹਿਬ ਨੇ ਜੋ ਕਿਹਾ ਉਹ ਕਰਕੇ ਵਿਖਾਇਆ ਹੈ।
ਫਤਿਹ ਸਿੰਘ, ਜੋਰਾਵਰ ਸਿੰਘ ਜੀ, ਜੋਰਾਵਰ ਸਿੰਘ ਜੀ, ਹਾਂਜੀ।
ਟੋਟਲ ਜੋ ਅੱਜ ਸਾਨੂੰ ਸਾਰੀ ਸਿੱਖਿਆ ਦੇ ਕੇ ਗਏ ਤੇ ਉਹ ਕੋਈ ਬਾਹਰ ਨਹੀਂ। ਉਹ ਚਿਤੌੜ ਦੇ ਨੇੜੇ ਜਦ ਮੁਗਲਾਂ ਦੇ ਸਿਪਾਹੀਆਂ ਨੇ ਆਖਿਆ ਤੇ ਗੁਰੂ ਸਾਹਿਬ ਲਈ ਮੰਦਾ ਬੋਲਿਆ ਤੇ ਉਹ ਕਹਿੰਦਾ ਮੈਂ ਤਾਂ ਗੁਰੂ ਦਾ ਸਿੱਖ ਹਾਂ। ਉਹ ਕਹਿੰਦੇ ਇੱਥੇ ਕਿਲ੍ਹਾ ਦੇਖਣਾ ਉਹ ਨਹੀਂ ਆ ਸਕਦਾ ਕੋਈ ਗੈਰ ਸਿੱਖ, ਭਾਵ ਕਾਫਰ, ਹਿੰਦੂਆਂ ਨੂੰ ਕਾਫਰ ਕਹਿੰਦੇ। ਉਹ ਕਹਿੰਦਾ ਮੈਂ ਕਾਫਰ ਨਹੀਂ ਹਾਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ। ਜਦੋਂ ਉਹਨੇ ਇੰਨੀ ਗੱਲ ਆਖੀ ਤਾਂ ਉਹਨਾਂ ਨੇ ਗੁਰੂ ਸਾਹਿਬ ਲਈ ਮਾੜਾ ਬੋਲਣਾ ਸ਼ੁਰੂ ਕੀਤਾ, ਤਾਂ ਉੱਥੇ ਉਹਨਾਂ ਨੇ ਫਿਰ ਉਹ ਗੁਰੂ ਦਾ ਹੁਕਮ ਆ 35 ਮੁਗਲ ਉੱਥੇ ਝਟਕਾਏ ਤੇ ਆਪ ਸ਼ਹੀਦੀ ਦੇਤੀ। ਇਹ ਉੱਤੋਂ ਦੀ ਕੀ ਹੋਊਗਾ, ਹੋਰ ਸਾਡੇ ਲਈ ਕੀ ਚਾਹੀਦਾ? ਫਿਰ ਇਹ ਸਾਡੇ ਲਈ ਗੁਰੂ ਦਾ ਹੁਕਮ ਹੈ। ਪਰ ਅੱਜ ਸਿੱਖਾਂ ਨੇ, ਅੱਜ ਜਿਹੜਾ ਨੇ ਸਾਨੂੰ ਪੰਥ ਨੂੰ, ਗੁਰੂ ਪੰਥ ਨੇ ਰੱਖਿਆ ਕਰਨੀ ਹੈ, ਗ੍ਰੰਥ ਨਾਲ ਤਾਂ ਤਾਕਤ ਨਹੀਂ ਦਿਖਾਊਗਾ ਕਦੇ ਵੀ ਵੀ ਅੰਨਾ ਕਰ ਦੂ। ਫਿਰ ਤਾਂ ਅਸੀਂ ਸਹੀ ਹੈ। ਜਿਹੜੇ ਸਾਡੇ ਜ਼ਾਲਮ ਅੱਜ ਹੁਕਮਰਾਨ ਨੇ ਉਹ ਇਸੇ ਗੱਲ ਤੇ ਕਿਉਂ ਹੋ ਰਹੀ ਹੈ ਅੱਜ? ਤੁਸੀਂ ਦੱਸੋ ਵੀ ਹੋਰ ਗ੍ਰੰਥ ਦੀ ਨਹੀਂ ਹੋਈ 450 500 ਵਾਰ ਬੇਅਦਬੀ, ਉਹ ਇਹੀ ਤੇ ਲੱਗੇ ਹੋਏ ਨੇ ਤਾਂ ਕਿ ਜਿਹੜੇ ਭੋਲੇ ਸਿੱਖ ਨੇ ਸਾਡੇ ਨਾਲ, ਸਾਡਾ ਅਸਲ ਸਿੱਖੀ ਆਈ ਤੀ ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਗਰੀਬਾਂ ਨੇ ਜੁੜਨਾ ਤੀ।
ਯਾਦ ਕਰਿਆ।
ਅਮੀਰ ਬੰਦਾ ਪੈਸੇ ਵਾਲਾ ਤਾਂ ਗੁਰਬਾਣੀ ਦਾ ਸਾਰਾ ਪੈਸੇ ਦੇ ਖਿਲਾਫ ਹੈ, ਉਹ ਤਾਂ ਜੁੜੇ ਨਹੀਂ ਸਕਦਾ ਸਿੱਖੀ ਨਾਲ।
ਫਿਰ ਜੇ ਗੁਰੂ ਦੇ ਨਾਲ ਟੁੱਟ ਗਏ ਤਾਂ ਹੀ ਜੁੱਤੀਆਂ ਖਾ ਰਹੇ ਉਧਰ ਮੋਰਚੇ ਲੱਗਦੇ ਨੇ।
ਹਾਂ, ਇਹੀ ਗੱਲ ਆਉਂਦੀ ਹੈ ਜੀ। ਅੱਜ ਪੰਜਾਬ ਜਦ ਗੁਰੂਆਂ ਦੀ ਅੱਜ ਕਦਰ ਨਹੀਂ, ਉਹਨਾਂ ਦੀ ਗੁਰਬਾਣੀ ਗਲੀਆਂ ਨਾਲੀਆਂ 'ਚ ਰੁਲ ਗਈ, ਤਾਂ ਅਸੀਂ ਨੇ ਵੀ ਸਾਡਾ ਵੀ ਇਹੀ ਹਾਲ ਹੋਣਾ। ਅੱਜ ਜਿਹੜੇ ਸਾਡੇ ਛਿੱਤਰ ਹੁਣ ਭਈਆਂ ਤੋਂ ਪੈ ਰਹੇ ਨੇ, ਹਜੇ ਪੈਣਗੇ ਜੇ ਅਸੀਂ ਗੁਰੂ ਦੀ ਨਾ ਕਦਰ ਕੀਤੀ। ਅੱਜ ਪੰਜਾਬ ਦੇ ਸਿੱਖਾਂ ਨੇ ਗੁਰੂ ਦੇ ਲਈ ਨਾ ਖੜੇ ਡਟ ਕੇ ਹੈਂ, ਤਾਂ ਸਾਡਾ ਪੰਜਾਬ ਨੂੰ ਬਰਬਾਦੀ ਤੋਂ। ਆ ਯੂਨੀਅਨ ਵਾਲੇ ਵੀਰ ਨੇ ਸਾਡੇ, ਉਹ ਕਹਿੰਦੇ ਨੇ ਅਸੀਂ ਪੰਜਾਬ ਬਚਾਉਣੇ, ਹਰੇਕ ਬੜੇ ਸਮਾਜ ਸੇਵੀ ਨੇ ਉਹ ਕਹਿੰਦੇ ਅਸੀਂ ਪੰਜਾਬ ਬਚਾਉਣੇ ਆ, ਪਰ ਪੰਜਾਬ ਬਸਦਾ ਗੁਰਾਂ ਦੇ ਨਾਂ।
ਪ੍ਰੋਫੈਸਰ ਸਾਹਿਬ ਨੇ, ਉਹ ਆਪਣਾ ਮੈਨੂੰ ਨਾਮ ਵਿਸਰ ਗਿਆ, ਉਹਨਾਂ ਨੇ ਇੱਕ ਲਿਖਿਆ ਸੀ ਪੰਜਾਬ ਬਸਦਾ ਗੁਰਾਂ ਦੇ ਨਾਂ, ਉਹੀ ਤੱਤ ਕੱਢ ਕੇ ਲਿਖਿਆ ਸੀ ਉਹਨਾਂ ਨੇ ਬੜਾ ਵੀ ਅੱਜ ਜੇ ਗੁਰੂਆਂ ਦੇ ਨਾਂ ਤੇ ਗੁਰੂ ਦੇ ਅੱਜ ਸਤਿਕਾਰ ਨਹੀਂ, ਪੰਜਾਬ ਨਹੀਂ ਬਸ ਸਕਦਾ, ਇਹ ਮੇਰਾ ਦਾਅਵਾ ਹੈ।
ਜੀ ਜੀ ਜੀ
ਤਾਂ ਇਹ ਅੱਜ ਸਿੱਖਾਂ ਨੂੰ ਗੁਰੂ ਦੇ ਲਈ ਨਿਕਲ ਕੇ ਆਉਣਾ ਪਊ। ਇੱਕ ਦਿਨ 'ਚ ਕਾਨੂੰਨ ਬਣ ਸਕਦਾ, ਇੱਕ ਦਿਨ 'ਚ।
ਸਿੱਖ ਕਹਿੰਦੇ ਦਰਦ ਤਾਂ ਬਹੁਤ ਦਿਖਾਉਂਦੇ ਜਦੋਂ ਕਿਤੇ ਬੇਅਦਬੀ ਹੁੰਦੀ ਹੈ ਜੀ, ਘਟਨਾ ਸੁਣਦੇ ਆ, ਇੱਕ ਵਾਰੀ ਮੱਥੇ ਤੇ ਹੱਥ ਮਾਰ ਕਹਿੰਦੇ ਓਹੋ ਬੜਾ ਮਾੜਾ ਹੋਇਆ, ਫਿਰ ਅਗਲੇ ਪਲ ਭੁੱਲ ਜਾਂਦੇ ਆ ਜੀ।
ਹੁਣ ਤਾਂ ਜੀ ਇੱਥੇ ਆ ਗਿਆ, ਪਹਿਲੀ ਵਾਰ ਜਦੋਂ ਇਲੈਕਸ਼ਨ ਹੋਇਆ, ਪਹਿਲੀ ਹੋਈ, ਆਪਾਂ ਇਹਦੇ ਮੈਂ ਮੁਸਲਮਾਨਾਂ ਨਾਲ ਤੁਲਨਾ ਕਰਨੀ ਚਾਹੂੰਗਾ ਇਹਦੀ। ਜਦੋਂ ਪਹਿਲੀ ਵਾਰ ਬਰਗਾੜੀ ਚ ਹੋਈ, ਸਿੱਖ ਆਏ ਨਿਕਲੇ, 10 ਕੁ ਦਿਨ ਰੋਸ ਦਿਖਾਇਆ, ਸੜਕਾਂ ਤੇ ਬੈਠੇ, ਕੋਈ ਵੱਡਾ ਰਿਐਕਸ਼ਨ ਨਹੀਂ ਦਿਖਾਇਆ ਉਹਨਾਂ ਨੇ, ਵਿਰੋਧ ਨਹੀਂ ਦਿਖਾਇਆ ਜਿਹੜਾ ਦਿਖਾਉਣਾ ਚਾਹੀਦਾ ਸੀ ਗੁਰੂ ਦੇ ਮਸਲੇ ਤੇ।
ਜਿਹਦਾ ਬਾਬਾ ਦੀਪ ਸਿੰਘ ਜੀ ਬੇਅਦਬੀ ਦੇਖ ਕੇ ਪਹੁੰਚ ਗਏ ਸੀ।
ਹਾਂ, ਉਹਦਾ ਮੈਂ ਤੁਹਾਨੂੰ ਉਦਾਹਰਨ ਦਿੰਦਾ, ਉਹ ਹੋਇਆ, ਅਸੀਂ 10 ਦਿਨ ਬੈਠੇ, ਚਲੋ ਆ ਗਿਆ। ਉਦੋਂ ਬਾਅਦ ਲੈਣੇ ਲਾਤੀ ਉਹਨਾਂ ਨੇ ਵੀ ਕਰੋ ਕੀ, ਕਿੰਨੇ ਕੁ ਬੈਠੋਗੇ ਤੁਸੀਂ ਧਰਨਿਆਂ ਤੇ। ਪਰ ਦੂਜੇ ਪਾਸੇ ਮੁਸਲਮਾਨਾਂ ਦੀ ਕੁਰਾਨ ਦੀ ਹੋਈ ਤੀ ਉਹ ਦਿਨਾਂ 'ਚ ਮਲੇਰਕੋਟਲੇ 'ਚ ਕੁਰਾਨ ਦੀ ਹੋਈ ਜਦੋਂ ਬੇਅਦਬੀ, ਤਾਂ ਮੁਸਲਮਾਨਾਂ ਨੇ ਐਸਾ ਰਿਐਕਸ਼ਨ ਦਿਖਾਇਆ ਉਹਨਾਂ ਨੇ, ਜਿੰਨੇ ਕੁ ਦੇਖੋ ਕਿੱਡੀ ਘੱਟ ਇੱਕ ਸ਼ਹਿਰ 'ਚ ਨੇ, ਉਹਨਾਂ ਨੇ ਉੱਥੇ ਨੇਰੀ ਲਿਆਤੀ, ਨੇਰੀ ਇੱਥੇ ਤੱਕ ਆਇਆ ਜਿਹੜਾ ਉੱਥੇ ਦਾ ਹੁਕਮਰਾਨ ਤੀ ਫਰਜ਼ਾਨਾ ਆਲਮ, ਉਦੋਂ ਸੰਸਦੀ ਸਕੱਤਰ ਦੀ ਸਰਕਾਰ ਦਾ ਹਿੱਸਾ ਦੀ ਇੱਕ ਤਰ੍ਹਾਂ ਦਾ, ਉਹਦੇ ਘਰ ਨੂੰ ਜਾ ਕੇ ਅੱਗ ਲਾਤੀ। ਜਦੋਂ ਉੱਥੇ ਮੁੜ ਕੇ ਅੱਜ ਹੋਈ ਕਦੇ ਕੁਰਾਨ ਦੀ ਬੇਅਦਬੀ ਪੰਜਾਬ 'ਚ? ਉੱਥੇ ਇਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਦਾ ਇੱਕ ਮੁਸਲਮ ਜਗਤ ਹੈ ਵੀ ਉਹ। ਪਰ ਸਾਡਾ ਅੱਜ ਸਿੱਖ ਦੇਖੋ ਇਸ ਮਸਲੇ ਤੇ ਅੱਜ ਸਮਾਣੇ ਤੋਂ ਬਾਅਦ ਕੀ ਬਾਹਰਲੇ ਸਿੱਖਾਂ ਦਾ ਨਹੀਂ ਤੁਸੀਂ ਦੇਖਿਆ ਕਿਤੇ?
ਸਮਾਣੇ 'ਤੇ ਮੈਂ ਲੰਘ ਕੇ ਆਇਆ, ਬਹੁਤ ਪ੍ਰੋਗਰਾਮਾਂ ਦੇ ਪੋਸਟਰ ਭਰੇ ਪਏ ਆ, ਬਾਬਿਆਂ ਦੀਆਂ ਫੋਟੋਆਂ ਲੱਗੀਆਂ ਹੱਥ ਜੋੜ ਜੋੜ ਕੇ, ਉੱਥੇ ਸਾਰਿਆਂ ਨੇ ਜਾਣਾ ਹੈ। ਮਤਲਬ ਲੋਕ ਹੁਣ ਬੰਦੇ ਨਾਲ ਜੁੜ ਗਏ, ਗੁਰੂ ਨਾਲ ਟੁੱਟ ਗਏ। ਇਹ ਮੰਨ ਲਈਏ ਵੀ ਬਾਬਿਆਂ ਕੋਲ ਸਾਰਿਆਂ ਨੇ ਪਹੁੰਚ ਜਾਣਾ, ਇਕੱਠ ਬਹੁਤ ਹੋਣੇ ਆ, ਪਰ ਇੱਥੇ ਕਿਸੇ ਨੇ ਨਹੀਂ ਆਉਣਾ।
ਹਾਂਜੀ, ਬਰਸੀਆਂ ਤੇ ਜੀ ਵੱਡਾ ਇਕੱਠ ਹੈ, ਕਿਸੇ ਕੋਈ ਕਿਸੇ ਵੱਡੇ ਫੇਮਸ ਬੰਦੇ ਦੇ ਮਾੜੀ ਜੀ ਕੋਈ ਮਾਤਾ ਗੁਜ਼ਰੇ, ਉੱਥੇ ਦੇਖੋ ਕਿਵੇਂ ਜਾਂਦੇ ਸਾਡੇ ਲੀਡਰ।
ਹੂੰ
ਆਹ ਇੱਕ ਤੁਹਾਨੂੰ ਹੋਰ ਘਟਨਾ ਦੱਸਦੇ ਆ, ਥੋੜਾ ਜਿਹਾ ਇੱਕ ਉਹ ਮੁੱਖ ਮੰਤਰੀ ਹੈ ਵਿਚਾਰਾ ਸਧਾਰਨ ਜਿਹਾ ਜਿਹੜਾ ਹੈਗਾ, ਉਹਦੇ ਚਲੋ ਪਤਾ ਨਹੀਂ ਉਹ ਕਾਰਨ ਕੀ ਹੈ, ਚਲੋ ਉੱਥੇ ਦੂਜੇ ਪਾਸੇ ਉਹਦਾ ਪੱਖ ਆ ਰਿਹਾ, ਗ੍ਰੰਥੀ ਦੀ ਵੀ ਉਹਨੇ ਪੱਗ ਲਾਤੀ, ਆਪ ਮੰਨ ਰਿਹਾ ਵੀ ਮੈਂ ਗ੍ਰੰਥੀ ਦੀ ਪੱਗ ਲਾਈ ਹੈ, ਤੇ ਉਹਦੇ ਜੇ ਚਾਰ
ਹਾਂ ਜੀ, ਮੁੰਡਾ। ਕਹਿ ਲਓ ਵੀ ਕਮਲੇ ਦੇ ਪਿੱਛੇ ਤੁਰੇ ਫਿਰਦੇ ਆ।
ਛਿੱਤਰ ਪੈ ਗਏ, ਉੱਥੇ ਸਾਰੇ ਗਏ ਜੀ, ਇੱਕ ਤੋਂ ਦੂਜਾ ਜਾ ਕੇ ਉੱਥੇ ਕੋਈ ਉਹਦੇ ਪੱਗ ਬੰਨ ਰਿਹਾ, ਕੋਈ ਉਹਦੇ ਬੁੱਟ ਪਾ ਰਿਹਾ।
ਚਲੋ ਕੇਸਾਂ ਦੀ ਬੇਅਦਬੀ ਹੋਣਾ ਗਲਤ ਸੀ,
ਹਾਂ, ਉਹ ਮਾੜਾ ਹੀ, ਪੁਲਿਸ ਦਾ ਤਸੱਦਦ ਮਾੜਾ ਹੈ, ਪੁਲਿਸ ਦਾ ਜਿਹੜਾ ਰਵੱਈਆ ਤੇ ਉਹਦੀ ਅਸੀਂ ਸ਼ਲਾਘਾ ਨਹੀਂ ਕਰ ਰਹੇ, ਉਹ ਘਟੀਆ ਤੀ।
ਮਾੜਾ ਹੈ।
ਪਰ ਜੇ ਮੈਂ ਉੱਥੇ ਗਏ ਨੇ ਫਿਰ ਗੁਰੂ ਲਈ ਵੀ ਤਾਂ ਹੋਣਾ। ਇਹ ਗੁਰੂ ਦਾ ਮਸਲਾ, ਇੱਕ ਗੁਰੂ ਦਾ ਸਿੱਖ 37 ਦਿਨਾਂ ਤੋਂ ਉੱਤੇ ਬੈਠਾ, ਉਹਦਾ ਨਹੀਂ ਦਰਦ ਆਇਆ ਉਹਨਾਂ ਨੂੰ।
ਇਹ ਫਿਰ ਮੁੱਖ ਮੰਤਰੀ ਨਾਲੋਂ ਜ਼ਿਆਦਾ ਸੂਝਵਾਨ ਨਹੀਂ ਨਾ ਹੋਣਾ।
ਹਾਂ, ਇਹ ਫਿਰ ਇਹੀ ਹੈ ਵੀ ਇਹ ਵਿਚਾਰਾ ਉਹਦੇ ਮੁਤਾਬਕ ਇਹ ਪਾਗਲ ਆ, ਦੁਨੀਆ ਦੇ ਮੁਤਾਬਕ ਵੀ ਇੱਕ ਮੇਰੇ ਵੀ ਅਪਸੈਟ ਬੰਦੇ ਹੀ ਚੜਿਆ ਹੋਇਆ ਲੱਗਦਾ ਮੈਨੂੰ ਤਾਂ ਇਹ ਲੱਗਦਾ। ਦੁਨੀਆ ਨੇ ਇਹੀ ਸੋਚਦੇ ਹੋਣੇ ਵੀ ਉਹ ਤਾਂ ਫੌਜੀ ਕੋਈ ਜਾਂ ਨਿੱਜੀ ਸਵਾਰਥ ਲਈ ਜਾਂ ਉਹ ਅਪਸੈਟ ਹੈ ਜਾਂ ਸਿਆਣਾ ਸਿੱਖ ਨਹੀਂ ਹੈਗਾ ਉਹ। ਸਿਆਣੇ ਸਿੱਖ ਤਾਂ ਕਹਿੰਦੇ ਨੇ ਵੀ ਆਪ ਆਪਦਾ ਕੰਮ ਕਰੋ, ਚਾਹੇ ਗੁਰੂ ਆ ਗਿਆ ਉੱਥੇ ਪਸ਼ਚਾਤਾਪ ਦਾ ਪਾਠ ਕਰਕੇ ਸ਼ੁਰੂ। ਇੱਥੇ ਤੱਕ ਆ ਗਈ। ਹੁਣ ਤੁਸੀਂ ਦੇਖਿਆ ਨਵੇਂ ਗਾਉਂ 'ਚ ਬੇਅਦਬੀ ਹੋਈ ਹੈ, ਉਹ ਸਾਨੂੰ ਹਲੂਨਣ ਵਾਲੀ ਸੀ ਸਾਡੇ, ਉਹਨਾਂ ਨੇ ਸੱਟ ਤਾਂ ਬਹੁਤ ਤਕੜੀ ਮਾਰੀ ਸੀ, ਪਰ ਅਸੀਂ ਮੰਨੀ ਹੋਣੀ ਸਿੱਖਾਂ ਨੇ। ਨਰੋਜ ਚ ਪਾ ਕੇ ਤਿੰਨ ਜਗ੍ਹਾ ਗੁਰਬਾਣੀ ਸਿੱਟੀ ਗਈ ਕੰਡੋਮ ਚ। ਇਹ ਤਾਂ ਤੁਸੀਂ ਅਰਥ ਦੇਖੋ ਕੀ ਨੇ। ਉਹਨਾਂ ਨੇ ਦੁਸ਼ਮਣ ਨੇ ਦੇਖਿਆ ਵੀ ਉਹ ਸਾਡਾ ਤੜ ਚੈੱਕ ਕਰਨੀ ਚਾਹੁੰਦੇ ਤੇ ਵੀ ਹੈਗੀ ਆ, ਦੇਖੀਏ। ਉੱਥੋਂ ਅਸੀਂ ਦਿਖਾਤਾ ਵੀ ਸਾਡੇ ਚ ਹੈ ਨਹੀਂ, ਹੈ ਨਹੀਂ ਹੈ, ਚੁੱਪ ਕਰਕੇ ਦੇਖੋ ਉਹਦਾ ਕੀ ਕੀ ਦੇਖੋ ਕਿਤੇ ਵਿਰੋਧ ਜਿਉਣ ਵਾਲੀ ਲੱਗਦੀ ਨਹੀਂ ਜੀ ਅੱਜ।
ਹੈ ਨਹੀਂ, ਜਿਉਂਦੇ ਆ ਸਿੱਖ, ਜਿਉਂਦੇ ਆ ਹੁਣ
ਮੈਨੂੰ ਤਾਂ ਇਹ ਲੱਗਦਾ ਵੀ ਮੈਂ ਆਪਦੇ ਆਪ ਨੂੰ ਮੈਂ ਸਿੱਖ ਦਾ ਗੁਰੂ ਦਾ ਦਰਦੀ ਸਮਝਦਾ, ਮੈਂ ਆਪ ਨੂੰ ਉਨਾ ਸਿੱਖ ਨਹੀਂ ਸਮਝਦਾ ਜਿੰਨਾ ਚਾਹੀਦਾ ਮੈਨੂੰ, ਵੀ ਅਸੀਂ ਦਰਦੀ ਹਾਂ। ਜਿਹੜੇ ਆਏ ਨੇ ਆ ਆਉਂਦੇ ਨੇ, ਇਹ ਕੌਮ ਦੇ ਦਰਦੀ ਨੇ।
ਥੋੜੇ ਰਹਿ ਗਏ ਫਿਰ ਕਹਿ ਲਈਏ।
ਬਹੁਤ ਬਹੁਤ ਘੱਟ ਰਹਿ ਗਏ ਜੀ। ਦੇਖੋ ਅੱਜ ਹਾਲਾਤ ਮਾੜੇ ਆ। ਇਹ ਹਿੰਦੁਸਤਾਨ ਨੇ ਪਹਿਲਾਂ ਉਰੇ ਜੈਨ ਧਰਮ ਤੇ ਬੁੱਧ ਧਰਮ ਇਹਨਾਂ ਨੇ ਖਤਮ ਹੈਗਾ, ਨੌ ਦਾ ਤਾਂ ਉਹ ਵੀ ਹੈ। ਮੈਂ ਅੱਜ ਤੋਂ 5-7 ਸਾਲ ਪਹਿਲਾਂ ਇੱਕ ਜੈਨ ਸੰਤ ਨੂੰ ਸਵਾਲ ਕਰ ਬੈਠਾ ਸੀ ਵੀ ਮਹਾਰਾਜ ਜੀ, ਤੁਹਾਡਾ ਧਰਮ ਤਾਂ ਹਿੰਦੂ ਧਰਮ ਨੇ ਨਿਗਲ ਲਿਆ। ਜਦ ਉਹਨੇ ਮੈਨੂੰ ਜਵਾਬ ਮਿਲਿਆ, ਉਹ ਕਹਿੰਦਾ ਤੁਹਾਡੇ ਵਾਲਾ ਕਿਹੜਾ ਹੁਣ ਬਚੂਗਾ ਕਹਿੰਦਾ। ਅੱਜ ਉਹ ਲੱਗਦਾ ਵੀ ਉਹ ਗੱਲ ਸੱਚ ਹੋ ਗਈ ਵੀ ਅੱਜ ਅਸੀਂ ਖਤਰੇ ਨੇ।
ਹੜੱਪ ਗਈ ਬਾਈ। ਧਰਮ ਧਰਮਾਂ ਨੂੰ ਖਾਂਦੇ ਹੁੰਦੇ ਆ ਜਾਂ ਕੋਈ ਬੰਦਿਆਂ ਦੀ ਨੀਤੀ ਇਹੋ ਜਿਹੀ ਹੁੰਦੀ ਆ? ਜਿਹੜਾ ਤੁਹਾਡਾ ਕਟਾਕਸ਼ ਆ ਕਿਸੇ ਧਰਮ ਦੇ ਉੱਤੇ ਆ ਜਾਂ ਫਿਰ ਕਿਸੇ ਨੀਤੀਆਂ ਦੇ ਉੱਤੇ, ਲੋਕਾਂ ਦੇ ਉੱਤੇ ਆ? ਸਪਸ਼ਟ ਕਰ ਦਿਓ।
ਇਹ ਸਪਸ਼ਟ ਹੈ ਜੀ, ਇੱਥੇ ਦਾ ਜਿਹੜੀ ਹਿੰਦੁਸਤਾਨ ਹੈ, ਇੱਥੇ ਦੀ ਜਿਹੜੀ ਅੱਜ ਮੇਨ ਉਰੇ ਦੀ ਅੱਜ RSS ਦਾ ਸਿਧਾਂਤ ਆ, ਉਹ ਕਹਿੰਦੇ ਨੇ BJP ਦਾ ਵੀ ਸਿਧਾਂਤ ਹੈ ਵੀ ਇਕੱਲਾ ਉਰੇ ਇੱਕੋ ਧਰਮ ਰਹੇ ਹਿੰਦੂ, ਜਿਹੜਾ ਉਹਨਾਂ ਦਾ ਸਿਧਾਂਤ ਹੈ। ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ, ਪਰ ਅਸੀਂ ਆਪਦੇ ਰਾਸ਼ਟਰ ਦੇ ਨਾਅਰੇ ਲਾ ਲੈਂਦੇ ਹਾਂ ਮੋੜਾਂ ਤੇ ਖੜ ਕੇ, ਉਹ ਨਾਅਰੇ ਨਹੀਂ ਲਾਉਂਦੇ, ਉਹ ਕੰਮ ਕਰ ਰਹੇ ਨੇ। ਉਹਨਾਂ ਨੇ ਅੱਜ ਬਹੁਤ ਅੱਗੇ ਲੈ ਗਏ ਉਹਨੂੰ। ਅੱਜ ਮੁਸਲਮਾਨ ਭਰਾ ਦੱਬ ਲਏ ਉਹਨਾਂ ਨੇ ਯੂਪੀ 'ਚ ਸਾਰੇ ਕੁੱਟ-ਕੁੱਟ ਕੇ ਘਰ ਢਾਹ ਕੇ ਲਾ ਲਓ। ਗਊ ਦੇ ਲਈ ਉਹਨਾਂ ਨੇ ਕਿੱਡਾ ਤਕੜਾ ਕਾਨੂੰਨ ਬਣਾਇਆ। ਗੁਰੂ ਗ੍ਰੰਥ ਸਾਹਿਬ ਲਈ ਕਹਿੰਦੇ ਬਣਦਾ ਨਹੀਂ ਸੈਂਟਰ, ਗਊ ਲਈ ਦੇਖ ਲਓ ਇੱਕ ਜਾਨਵਰ ਲਈ ਤੇ ਜੇ ਮਰਦਾ ਉਹਦੇ 20 ਸਾਲ ਦੀ ਕੈਦ ਹੋ ਵੀ ਗਈ ਮਹਾਰਾਜ 'ਚ, ਮੱਧ ਪ੍ਰਦੇਸ਼ 'ਚ।
ਲੋਕਤੰਤਰ ਹੈ ਕਹਿੰਦੇ ਭਾਰਤ ਦੇ ਵਿੱਚ, ਕਿਤੇ ਇਹ ਤਾਂ ਨਹੀਂ ਵੀ ਤੁਹਾਡੇ ਮਨ 'ਚ ਨਫ਼ਰਤ ਬੋਲ ਰਹੀ ਹੈ ਕਿਸੇ ਦੇ ਪ੍ਰਤੀ? ਇਹ ਸ਼ਬਦਾਂ ਦਾ ਅਰਥ ਕੀ ਆ, ਮਾਇਨਾ ਕੀ ਆ?
ਨਹੀਂ, ਨਫ਼ਰਤ ਤਾਂ ਕੋਈ ਨਹੀਂ, ਲੋਕਤੰਤਰ ਹੈ ਜੀ। ਅਸੀਂ ਲੋਕਤੰਤਰ ਢੰਗ ਨਾਲ ਮੰਗ ਰਹੇ ਹਾਂ। ਇਹ ਲੋਕਤੰਤਰ ਹੀ ਮੰਗ ਰਿਹਾ, ਕਿਸੇ ਨੂੰ ਆਪਦੀ ਆਪ ਨੂੰ ਨੁਕਸਾਨ ਪਹੁੰਚਾ ਰਿਹਾ ਉਹ ਬੰਦਾ, ਕਿਸੇ ਨੂੰ ਤਾਂ ਇਹਦਾ ਕੋਈ ਨੁਕਸਾਨ ਨਹੀਂ, ਕਿਸੇ ਹਿੰਦੂ ਨੂੰ ਨਹੀਂ, ਕਿਸੇ ਸ਼ਹਿਰੀ ਨੂੰ, ਕਿਸੇ ਨੂੰ ਨਹੀਂ ਹੈਗਾ, ਤੀਜੇ ਨੂੰ ਬੰਦੇ ਨੂੰ। ਤਾਂ ਇਹ ਅਸੀਂ ਤਾਂ ਲੋਕਤੰਤਰ ਹੀ ਮੰਗਦੇ ਹਾਂ, ਲੋਕਤੰਤਰ ਮੁਤਾਬਕ ਹੈ। ਪਰ ਉਹ ਲੋਕਤੰਤਰ 'ਚ ਅੱਜ ਸਿੱਖ ਮੈਨੂੰ ਫੇਲ ਲੱਗਦੇ ਨੇ,
ਆ ਕਿਉਂ ਨਹੀਂ ਰਹੇ ਸਿੱਖ?
ਉਹ ਲੋਕਤੰਤਰ ਨੂੰ ਸਮਝੇ ਨਹੀਂ। ਉਹ ਆ ਕੇ ਕਈ ਤਾਂ ਇਹੀ ਕਹਿੰਦੇ ਨੇ ਜੀ ਕਿ ਕਈਆਂ ਦੀ ਤਾਂ ਅਸੀਂ ਦੇਖਿਆ ਵਧੀਆ ਵਿਦਵਾਨ ਬੰਦਿਆਂ ਦੀ, ਵੱਖ-ਵੱਖ ਜਥੇਬੰਦੀਆਂ, ਨਾਂ ਨਹੀਂ ਲੈਣਾ ਮੈਂ ਚਾਹੁੰਦਾ, ਕਈਆਂ ਨੇ ਤਾਂ ਆਖਿਆ, ਕਹਿੰਦੇ ਜੀ ਇਹ ਤਾਂ ਸਿਧਾਂਤ ਨਹੀਂ ਆਪਾਂ ਦਾ, ਦੂਜਾ ਸੋਧਣ ਵਾਲਾ ਸਿਧਾਂਤ ਹੈ। ਫਿਰ ਮੈਂ ਉਹਨਾਂ ਨੂੰ ਸਵਾਲ ਕਰਦਾ ਵੀ ਜਦੋਂ ਸੋਧਿਆ ਬਿੱਟੂ ਸੋਧਿਆ, ਉਦੋਂ ਕਿੰਨੇ ਕੁ ਆਏ ਉਹਨਾਂ ਦੇ ਗੈਲ? ਪੁਲਿਸ ਨੇ ਉਹਨਾਂ ਦੇ ਕੇਸਾਂ 'ਚ ਜੁੱਤੀਆਂ ਮਾਰੀਆਂ। ਮੈਂ ਆਪ ਗਿਆ ਸੀ, ਮੈਂ ਪੋਸਟਾਂ ਪਾਈਆਂ ਵੀ ਤੜਕੇ ਉੱਤੇ ਪਹੁੰਚ, ਜੇ ਕਿਤੇ ਉੱਤੇ 500 ਬੰਦਾ ਪਹੁੰਚ ਜਾਂਦਾ ਪਟਿਆਲੇ ਦੀ ਕਚਹਿਰੀਆਂ 'ਚ, ਪੁਲਿਸ ਉਹਨਾਂ ਦੇ ਹੱਥ ਨਹੀਂ ਲਾਉਂਦੀ ਸੀ। ਪਰ ਉਹਨਾਂ ਦੇ ਗੈਲ ਸਿਰਫ ਅਸੀਂ 5-7 ਬੰਦੇ ਤੇ ਉੱਥੇ 5-7 ਬੰਦੇ ਤੇ ਤਾਂ CIA ਲਿਜਾ ਕੇ ਉਹਨਾਂ ਦੇ ਨਿਹਾਲ ਸਿੰਘ ਗੁਰਸਿੱਖ ਬੰਦਾ ਇੱਕ ਪੂਰਾ ਪੰਜ ਬਾਣੀਆਂ ਐਨ ਘੈਂਟ ਗੁਰਸਿੱਖ, ਜਿਹਨੇ ਦੇਖੋ ਦੋ, ਇੱਕ ਬੀਬੀ ਸੋਧੀ, ਫਿਰ ਬਿੱਟੂ ਸਧਾਇਆ ਉਹਨੇ ਉਹਦੇ ਕਾਰਨ, ਪਰ ਉਹਦੇ ਕੇਸਾਂ 'ਚ ਜੁੱਤੀਆਂ ਮਾਰੀਆਂ ਗਈਆਂ CIA staff 'ਚ, ਇਹ ਜਲੀਲ ਕੀਤਾ ਗਿਆ ਭਾਵ। ਤੇ ਅਸੀਂ ਸਿੱਖ ਉਦਰਮ ਨਹੀਂ ਕਰਦੇ। ਮੈਨੂੰ ਐਂ ਦੱਸਦੇ, ਨਿਹਾਲ ਸਿੰਘ ਦੇ ਘਰ ਵਾਲੀ ਬੱਚਿਆਂ ਨੂੰ ਛੱਡ ਕੇ ਚਲੀ ਗਈ ਤਾਂ ਉਹਦੇ ਬੱਚਿਆਂ ਨੂੰ ਕਿੰਨਾ ਕੁ ਸਿੱਖ ਕੌਮ ਨੇ ਸਾਧਿਆ, ਜਿਹੜੇ ਕਹਿੰਦੇ ਨੇ ਅਸੀਂ ਸੋਧਾ ਲਾਉਣ ਵਾਲੇ ਨੇ।
ਉਹਨਾਂ ਦੇ ਕਿੰਨੇ ਕੁ ਪਿੱਛੇ ਗਏ ਨੇ। ਪਰ ਆ ਜਿਹੜਾ ਲੋਕਤੰਤਰ ਦਾ ਢੰਗ ਹੈ, ਇੱਧਰ ਆਉਂਦੇ ਨਹੀਂ, ਅਸੀਂ ਸਿਰਾਂ ਦੀ ਗਿਣਤੀ ਨਹੀਂ ਕਰਾਉਂਦੇ, ਅਸੀਂ ਉਹ ਕਿੱਥੋਂ ਕੰਮ ਕਰ ਲਵਾਂਗੇ? ਅਸੀਂ 450 ਬੇਅਦਬੀ ਹੋ ਗਈ, ਉਹ ਕਿੰਨੇ ਕੁ ਅਸੀਂ ਸੋਧ ਤੇ ਦੋ ਚਾਰ ਖੇਚਾਂ ਨੂੰ ਛੱਡ ਕੇ।
ਗੱਲ ਹੁਣ ਇਹ ਹੈ ਜੀ, ਤੁਸੀਂ ਮੋਰਚਾ ਲਾ ਲਿਆ, ਮੁੱਕ ਦੀ ਗੱਲ ਇਹ ਹੈ ਵੀ ਜੇ ਇਕੱਲੇ ਹੀ ਰਹਿ ਗਏ ਫਿਰ ਕੀ ਕਰੋਗੇ?
ਚਲੋ ਗੁਰੂ ਭਲੀ ਹੈ। ਮੈਂ ਅੱਜ ਇਹ ਗੱਲ ਹੋਈ ਹੈ ਭਾਈ ਆਪਣਾ ਫੌਜੀ ਸਾਹਿਬ ਨਾਲ, ਮੈਂ ਫੌਜੀ ਸਾਹਿਬ ਜੀ ਅੱਜ ਕਲੀਅਰ ਹੋ ਜਾਊਗਾ। ਦੇਖੋ ਅੱਜ ਦੇ ਜਿਹੜਾ ਇਕੱਠ ਹੈ, ਇਦੋਂ ਪਹਿਲਾਂ ਇਹ ਤੀ ਆਪਣਾ ਪ੍ਰਚਾਰ ਨਹੀਂ ਹੋਇਆ, ਅੱਜ ਪ੍ਰਚਾਰ ਵੀ ਕਿਸੇ ਜਾ ਕੇ ਸਿੱਖ ਨੂੰ ਪੁੱਛ ਲਓ, ਪਤਾ ਹੈ ਉਹਨੂੰ ਮੋਰਚੇ ਦਾ। ਦੂਜੀ ਗੱਲ, ਇੱਕ ਬਹਾਨਾ ਤੀ ਵੀ ਲੋਕ ਕੰਮ 'ਚ ਨੇ, ਫਸਲਾਂ ਦਾ, ਜੀਰੀ ਦਾ, ਅੱਜ ਉਹ ਵੀ ਨਿਬੜ ਗਿਆ, ਹੁਣ ਅੱਜ ਕਲੀਅਰ ਹੋ ਜਾਣੀ ਹੈ। ਫਿਰ ਉਹ ਮਹਾਂ ਜੀ ਜੇ ਨਾ ਆਏ, ਉਹ ਕਹਿੰਦਾ ਭਾਵੇਂ ਆਪਾਂ ਇਕੱਲੇ ਰਹਿ ਜਾਈਏ, ਕਹਿੰਦਾ ਜੇ ਇਕੱਲੇ ਰਹਿ ਜਾ ਮੈਂ ਕੋਈ ਗੱਲ ਨਹੀਂ, ਕਹਿੰਦਾ ਗੁਰੂ ਭਲੀ ਕਰੂਗਾ। ਗੁਰੂ ਤੇ ਆਸ ਆ ਹੁਣ ਸਾਡੀ ਤਾਂ, ਫੌਜੀ ਸਾਹਿਬ ਦੀ ਵੀ ਸਾਡੀ ਵੀ ਇੱਕੋ ਇੱਕ ਆਸ ਗੁਰੂ ਤੇ ਆ ਵੀ ਗੁਰੂ ਕਿਰਪਾ ਕਰੂਗਾ, ਕੋਈ ਕਲਾ ਵਰਤਾਊਗਾ। ਨਹੀਂ ਤਾਂ ਫਿਰ ਸਾਡਾ ਜੇ ਅੱਜ ਲੋਕਾਂ ਤੇ ਜਾਂ ਅਸੀਂ ਪਬਲਿਕ ਤੇ ਆਸ ਰੱਖੀਏ, ਉਹ ਤਾਂ ਪਤਾ ਨਹੀਂ ਗੁਰੂ ਦੀ ਸੰਗਤ ਗੁਰੂ ਕਿਰਪਾ ਕਰਦੇ ਹੋ ਸਕਦੀ ਹੈ। ਨਹੀਂ ਸਾਡੇ ਹਾਲਾਤ ਬਾਹਲੇ ਵਧੀਆ ਨਹੀਂ ਹੈਗੇ, ਜਿਹੜਾ ਤੁਹਾਨੂੰ ਪਤਾ ਹੀ ਹੈ, ਦੇਖ ਲਓ ਅੱਜ। ਨਹੀਂ ਤਾਂ ਹੁਣ ਇੱਥੇ ਤਾਂ ਤਾਂਤੇ ਲੱਗ ਜਾਣੇ ਤੇ ਆਹ ਤਾਂ ਗਰਾਊਂਡ ਜਾਂ ਕਿਤੇ ਉਰੇ ਭਰਿਆ ਹੋਣਾ ਚਾਹੀਦਾ ਤੇ ਨੱਕੋ ਨੱਕ ਸਮਾਣੇ ਦਾ ਬੰਦ ਹੋ ਜਾਣਾ ਚਾਹੀਦਾ, ਸਮਾਣੇ ਦੀਆਂ ਗਲੀਆਂ ਵੀ ਇੰਨੇ ਸਿੱਖ ਆਉਂਦੇ। ਪਰ ਅੱਜ ਦੇਖ ਲਓ, ਪਹਿਲਾਂ ਆਉਂਦੇ ਤੇ ਪਹਿਲਾਂ ਕਈ ਵਾਰ ਆਏ ਨੇ ਸਿੱਖ, ਹੁਣ ਇਹ ਤੇ ਪਤਾ ਨਹੀਂ ਕੀ ਕਾਰਨ ਨੇ ਤਾਂ ਹੁਣ।
ਕਦੇ ਸਮਾਣੇ ਤੋਂ ਜਲਾਦ ਗਏ ਸੀ, ਅੱਜ ਇੱਕ ਸਿੱਖ ਬੈਠਾ ਹੈ ਮੋਰਚਾ ਲਾ ਕੇ, ਤੇ ਇਹ ਤਾਂ ਨਹੀਂ ਵੀ ਭਰੋਸਾ ਹੀ ਨਹੀਂ ਕਰ ਪਾ ਰਹੇ ਲੋਕ। ਤੁਸੀਂ ਆਸੇ-ਪਾਸੇ ਗੱਲਬਾਤ ਕੀਤੀ ਕਿਸੇ ਨਾਲ ਵੀ ਭਾਈ ਆਓ ਚੱਲੀਏ ਜਾਂ ਜਾਈਏ, ਹੋ ਕੀ ਰਿਹਾ ਹੈ, ਤੁਹਾਨੂੰ ਕੀ ਲੱਗਦਾ?
ਨਹੀਂ, ਫੌਜੀ ਸਾਹਿਬ ਦਾ ਅਰਦਾਸ ਤੇ ਭਰੋਸਾ ਹੀ ਹੈ। ਜਦੋਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਉਹਨਾਂ ਨੇ ਨਾਕਾ ਲਾਇਆ ਜਾਂ ਪੁਰਾਤਨ ਸੀ ਸਾਡਾ ਇਤਿਹਾਸ, ਸਿੱਖ ਖਤਮ ਨਹੀਂ ਹੁੰਦਾ ਹੈ। ਜਿਵੇਂ ਤੁਸੀਂ ਗੱਲ ਕੀਤੀ ਨਾ ਆਪਣੀ ਨਿਹਾਲ ਸਿੰਘ ਦੀ, ਉਹਦੀ ਮਾਤਾ ਦਾ ਨਾ ਮੈਨੂੰ ਫੋਨ ਆਇਆ ਜਦੋਂ ਜੇਲ੍ਹ 'ਚ ਸੀਗਾ ਵੀ ਪੁੱਤ ਮੈਨੂੰ ਨਾ ਬੁਖਾਰ ਚੜਿਆ ਹੋਇਆ, ਨਾ ਘਰੇ ਆਟਾ। ਸਾਡੇ ਸਿੱਖਾਂ ਨੂੰ ਹੋ ਪਤਾ ਨਹੀਂ ਕੀ ਗਿਆ। ਉਸ ਬੰਦੇ ਨੇ ਆਪਣਾ ਅੱਧਾ ਘਰ ਵੇਚਿਆ, ਥੋੜ੍ਹੇ ਜਿਹੇ ਦਿਨ ਹੋ ਗਏ। ਉਹਨੇ ਖਾਲਸਾ ਏਡ ਵਾਲਿਆਂ ਨੂੰ ਕਿਹਾ ਵੀ ਮੈਨੂੰ ਗੱਡੀ ਦੇ ਦਿਓ। ਸਾਡੀ ਖਾਲਸਾ ਏਡ ਨਾ ਬਾਹਰ ਤੁਰੀ ਫਿਰਦੀ ਹੈ ਜਿੱਥੇ ਕੋਈ ਸਿੱਖ ਨਹੀਂ, ਇੱਥੇ ਸਿੱਖ ਭੁੱਖੇ ਮਰ ਰਹੇ ਨੇ। ਸਿੱਖਾਂ ਦੀਆਂ ਬੱਚੀਆਂ ਦਮਾਲੇ ਬੰਨ੍ਹ ਕੇ ਦਿਹਾੜੀਆਂ ਤੇ ਜਾਂਦੀਆਂ ਨੇ। ਖਾਲਸਾ ਏਡ ਨੂੰ ਵੀ ਇੱਧਰ ਝਾਕਣ ਦੀ ਲੋੜ ਹੈ। ਜਿਹੜੀ ਫੌਜੀ ਸਾਹਿਬ ਦੀ ਗੱਲ ਹੈ ਨਾ, ਅਰਦਾਸ ਤੇ ਤੁਸੀਂ ਭਰੋਸਾ ਕਰਾਂਗੇ ਨਾ, ਅਸੀਂ ਕਦੇ ਨਹੀਂ ਡੋਲਾਂਗੇ। ਬਾਬਾ ਦੀਪ ਸਿੰਘ ਨੇ ਅਰਦਾਸ ਹੀ ਕੀਤੀ ਸੀ ਨਾ ਲਕੀਰ ਖਿੱਚ ਕੇ। ਜਦੋਂ ਨੌਜਵਾਨ ਵਰਗ ਜਾਗ ਗਿਆ ਨਾ, ਇਹ ਜਿਵੇਂ ਕਹਿੰਦੇ ਨੇ ਸਰਪੰਚ ਸਾਹਿਬ, ਇਹ ਭਰ ਜੂਗਾ, ਸਾਰੇ ਮਸਲੇ ਹੱਲ ਹੋਣਗੇ। ਦੀਪ ਸਿੱਧੂ ਸੀ ਜਿਹੜਾ ਨਾ, ਸੈਂਟਰ ਨੂੰ ਪਤਾ ਸੀ ਵੀ ਕੋਈ ਚੀਜ਼ ਹੈ, ਟੇਬਲ ਟਾਕ ਤੇ ਵੀ ਬੈਠਣ ਵਾਲਾ ਹੈ, ਵਿਦਵਾਨ ਵੀ ਹੈਗਾ, ਪਰ ਅਸੀਂ ਇੱਕ ਦੇਖ ਲੈਂਦੇ ਸੀ ਵੀ ਉਹਦੇ ਕੇਸ ਨਹੀਂ ਰੱਖਿਆ ਨਾ। ਇੱਦਾਂ ਸਾਡੇ ਚੋਂ ਇਹ ਨੌਜਵਾਨਾਂ ਨੂੰ ਖਤਮ ਕਰਨ ਲੱਗੇ ਹੋਏ ਨੇ, ਨੌਜਵਾਨਾਂ ਨੂੰ ਗਾਇਕੀ ਵੱਲ ਧੱਕਿਆ ਹੋਇਆ।
ਜੇ ਅਖਾੜਾ ਲੱਗਦਾ ਅੱਜ ਇੱਥੇ, ਫਿਰ ਮਾਹੌਲ ਕੀ ਹੁੰਦਾ ਇਸ ਪਾਰਕ ਦਾ?
ਮੇਰੇ ਇੱਥੇ ਤਾਂ ਤੁਹਾਨੂੰ ਜਗ੍ਹਾ ਨਹੀਂ ਨਾ ਮਿਲਣੀ ਸੀ ਕਿਤੇ ਖੜਨ ਨੂੰ, ਤੁਹਾਨੂੰ ਕੈਮਰੇ ਵਾਲਿਆਂ ਨੂੰ ਵੀ ਲੰਘਣ ਨੂੰ ਜਗ੍ਹਾ ਨਹੀਂ ਮਿਲਣੀ ਸੀ ਉਧਰ ਨੂੰ। ਇਹ ਕਾਰਨ ਨੇ ਨਾ ਨੌਜਵਾਨੀ ਨੂੰ ਉਧਰ ਲਿਜਾਣ ਦੇ ਕਾਰਨ ਨੇ ਸਾਰੇ।
ਅਸੀਂ ਤਾਂ ਆਉਣਾ ਹੀ ਨਹੀਂ ਸੀ ਫਿਰ।
ਮੈਂ ਤੁਹਾਨੂੰ ਦੱਸਦਾ ਵੀ ਜਦੋਂ ਇਹਦਾ ਝੂਠੇ ਸੌਦੇ ਵਾਲੇ ਦਾ ਰੌਲਾ ਹੋਇਆ ਨਾ, ਮੇਰੇ ਨਾਲ ਕਿਸੇ ਬੰਦੇ ਨੇ ਗੱਲ ਕੀਤੀ, ਮੈਂ ਤੇ ਸਰਪੰਚ ਨੇ ਅਸੀਂ ਨੇ ਉੱਥੇ ਨਾ ਭਵਾਨੀਗੜ੍ਹ ਰੋਡ ਬੰਦ ਕਰਤਾ, ਦੋ ਕੁ ਬੰਦਿਆਂ ਨੇ ਉੱਥੇ, ਚਲੋ ਸੰਗਤ ਬਹੁਤ ਆ ਗਈ ਮਾਰਦੀ। ਕਹਿੰਦੇ ਵੀ ਸੰਤ ਜਰਨੈਲ ਸਿੰਘ ਦੀ ਗੱਲ ਨਾ ਕਰਿਆ ਕਰੋ।
ਸੈਂਟਰ ਦੇ ਕਿਸੇ ਬੰਦੇ ਨੇ, ਮੈਂ ਕਾਮਜਾ ਸੇਵਾਦਾਰ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵੀ ਸੰਤਾਂ ਦੀ ਗੱਲ ਨਾ ਕਰਿਆ ਕਰੋ। ਉਹ ਗੱਲ ਬੰਦ ਹੁੰਦੀ ਹੁੰਦੀ ਉੱਥੇ ਤੱਕ ਕਾਬਜ ਹੋ ਕੇ ਨਾ ਵੀ ਤੁਸੀਂ ਸੰਤਾਂ ਦੀ ਗੱਲ ਨਾ ਕਰਿਆ ਕਰੋ। ਸੰਤ ਇੱਕ ਧਾਰਨਾ ਪੜ੍ਹਦੇ ਨੇ, ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤ ਏ, ਉਹ ਖਤਮ ਕਰਤੀ। ਪੜ੍ਹਦਾ ਕੋਈ ਸਾਧੂ, ਕੋਈ ਸੰਤ ਪੜ੍ਹਦਾ ਉਹ, ਜਾਂ ਕੋਈ ਅੱਜ ਦਾ ਨੌਜਵਾਨ ਪੜ੍ਹਦਾ ਉਹ? ਨਹੀਂ। ਉਹ ਚੀਜ਼ਾਂ ਬੰਦ, ਸਾਡੀ ਸਪਰਿਟ ਹੈ ਜਿਹੜੀ, ਉਹਨੂੰ ਖਤਮ ਕਰਦੇ ਤੁਰੇ ਜਾਂਦੇ ਨੇ। ਆ ਮੇਰਾ ਬੇਟਾ, ਮੈਂ ਨਾਲ ਲੈ ਕੇ ਆਇਆ, ਪਤਾ ਲੱਗੂ ਨਾ ਇਹਨੂੰ ਵੀ ਉਹ ਇਤਿਹਾਸ ਕੀ ਹੈ, ਸਾਡਾ ਇਤਿਹਾਸ ਕੀ ਹੈ। ਕਿੱਥੇ ਤਾਂ ਇਹਨਾਂ ਜਵਾਕਾਂ ਨੂੰ ਗਾਣੇ ਵਾਲੇ ਪਾਸੇ ਲਿਜਾ ਰਹੇ ਤੇ ਸਾਨੂੰ ਸਿੱਖਾਂ ਦਾ ਫਰਜ਼ ਬਣਦਾ ਉਰੇ।
ਤੁਸੀਂ ਕਮੇਟੀ ਵਿੱਚ ਕਾਰਜ ਕਰ ਜਿਹੜਾ ਕਰਦੇ ਹੋ, ਸੇਵਾ ਕਰਦੇ ਹੋ, ਤੁਸੀਂ ਆ ਗੱਲਾਂ ਜਿੱਦਾਂ ਦੀਆਂ ਕਰ ਰਹੇ ਹੋ ਤਾਂ ਕਮੇਟੀ ਵਾਲਿਆਂ ਤੇ ਇਲਜ਼ਾਮ ਬਹੁਤ ਲੱਗਦੇ ਆ। ਉਹ ਕਹਿੰਦੇ ਵੀ ਇਹਨਾਂ ਨੇ ਗੁੰਡੇ ਪਾਲੇ ਹੋਏ ਆ, ਇਹ ਟਾਸਕ ਫੋਰਸਾਂ ਰੱਖੀਆਂ ਹੋਈਆਂ, ਇਲਜ਼ਾਮ ਸ਼੍ਰੋਮਣੀ ਕਮੇਟੀ ਤੇ ਬੜੇ ਲੱਗਦੇ। ਅੰਦਰ ਦੇ ਮਾਹੌਲ ਦੇ ਉੱਤੇ ਤੁਹਾਡੇ ਕੀ ਵਿਚਾਰ ਆ ਬਈ?
ਦੇਖੋ, ਐਡਾ ਵੱਡਾ ਅਦਾਰਾ ਹੈ, ਹੋਊਗਾ ਕਿਤੇ ਨਾ ਕਿਤੇ ਕੋਈ ਐਡੇ ਅਦਾਰੇ 'ਚ ਹੋਊਗਾ ਕੋਈ, ਉਹ ਆਪੀ ਪਾਪਾਂ ਦਾ ਭਾਗੀ ਹੋਊਗਾ। ਮੈਂ ਤਾਂ ਸਿੱਖ ਹੋਣ ਦੇ ਨਾਤੇ ਕਹਿ ਰਿਹਾ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਡੀ ਆ, ਕਿਸੇ ਦੀ ਜਾਇਦਾਦ ਨਹੀਂ ਹੈਗੀ। ਕੱਲ੍ਹ ਨੂੰ ਕੋਈ ਐਦਾਂ ਦਾ ਮਾਹੌਲ ਆਉਂਦਾ, ਅਸੀਂ ਕਹੀਏ ਵੀ ਸਾਡਾ ਹੱਕ ਹੈ ਉੱਥੇ, ਅਸੀਂ ਗੱਲ ਕਰੀਏ। ਸਿੱਖਾਂ ਦੀ ਸੰਸਥਾ ਹੈ, ਅਕਾਲ ਤਖਤ ਸਾਹਿਬ ਸਾਡਾ ਹੈ, ਸਿੱਖਾਂ ਦੀ ਸੰਸਥਾ ਉਹ। ਜੇ ਇਦਾਂ ਦੇ ਕੋਈ ਹੋਊਗਾ, ਉਹ ਪਾਪਾਂ ਦਾ ਭਾਗੀ ਹੋਊਗਾ, ਪਰ ਜਿੱਥੇ ਸਾਡਾ ਫਰਜ਼ ਬਣਦਾ, ਮੇਰਾ ਸੇਵਾਦਾਰ ਹੋਣ ਦੇ ਫਰਜ਼ ਬਣਦਾ ਤੇ ਸਾਨੂੰ ਜਾਣਾ ਚਾਹੀਦਾ। ਲੰਗਰ ਆਇਆ, ਜਿਹੜੀ ਸੱਚ ਦੀ ਗੱਲ ਹੈ, ਜੇ ਅਸੀਂ ਉਹਦੇ ਨਾਲ ਨਹੀਂ ਖੜਾਂਗੇ ਤਾਂ ਖੜਾਂਗੇ ਕਿੱਥੇ?
ਲੰਗਰ ਐਸਜੀਪੀਸੀ ਵੱਲੋਂ ਆਇਆ?
ਹਾਂ, ਲੰਗਰ ਐਸਜੀਪੀਸੀ ਵੱਲੋਂ ਹਰ ਐਤਵਾਰੀ ਆਉਂਦਾ, ਤਕਰੀਬਨ ਹਰ ਵਾਰੀ ਆਉਂਦਾ। ਇਨਸਾਨ ਹੋਣ ਦੇ ਮੈਂ ਗੱਲ ਕਰਦਾ ਵੀ ਇਨਸਾਨ ਹੋਣ ਦੇ ਨਾਤੇ ਪ੍ਰੈਸ ਹੈ, ਤੁਸੀਂ ਸੱਚ ਵਾਲੇ ਹੋ ਹਨਾ, ਤੁਹਾਨੂੰ ਕਿੰਨਾ ਦਵਾਇਆ ਜਾਂਦਾ ਹੈ? ਤੁਹਾਡਾ ਜਿਹੜਾ ਚੈਨਲ ਹੈ ਸੱਚ ਦੀ ਗੱਲ ਕਰਦਾ ਹੈ, ਤੁਹਾਨੂੰ ਕਿੰਨਾ ਦਵਾਇਆ ਜਾਂਦਾ? ਸਾਰੇ ਬੰਦੇ ਸੱਚੇ ਨਹੀਂ ਹੁੰਦੇ, ਸਾਰੇ ਬੰਦਿਆਂ 'ਚ ਕੁਆਲਿਟੀ ਨਹੀਂ ਹੁੰਦੀ। ਜੇ ਹੁਣ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ, ਹੋਰ ਚੈਨਲ ਨਹੀਂ ਕਰਦੇ।
ਭਰੋਸਾ ਕਰਨ ਦੀ ਲੋੜ ਹੈ ਐਸਜੀਪੀਸੀ ਤੇ ਵੀ ਲੋਕਾਂ ਨੂੰ?
ਜ਼ਰੂਰ ਜ਼ਰੂਰ ਭਰੋਸਾ ਕਰਨ ਦੀ ਲੋੜ ਹੈ।
ਬਿਲਕੁਲ। ਸੋ ਇੱਕ ਸਿੰਘ ਜਿਹੜਾ ਹੈਗਾ ਉਹ ਟਾਵਰ ਦੇ ਉੱਤੇ ਬੈਠਾ ਹੈ। ਮੁੱਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ। ਇੱਕ ਸਿੰਘ ਤਾਂ ਮੰਗ ਕਰ ਰਿਹਾ, ਪਰ ਉਸ ਦੇ ਨਾਲ ਕੌਣ ਹੈ? ਕਿਉਂ ਇਹ ਥਾਂ ਕਦੇ ਭਰਦੀ ਨਹੀਂ? ਕਿਉਂ ਵੱਡੇ ਵੱਡੇ ਜਥੇਦਾਰ ਕਹਾਉਣ ਵਾਲੇ ਲੋਕ, ਵੱਖ-ਵੱਖ ਸੰਸਥਾਵਾਂ ਦੇ ਆਗੂ, ਨੁਮਾਇੰਦੇ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਸਿੱਖ ਸੰਸਥਾਵਾਂ, ਆਪਣੇ ਆਪ ਨੂੰ ਸਿੱਖਾਂ ਦੇ ਨੁਮਾਇੰਦੇ ਕਹਾਉਣ ਵਾਲੀਆਂ ਜਮਾਤਾਂ, ਉਹ ਕਿਉਂ ਨਹੀਂ ਪਹੁੰਚਦੀਆਂ? ਮਸਲਾ ਕੀ ਹੈ? ਬੇਭਰੋਸਗੀ ਹੈ, ਉਸ ਦੇ ਉੱਤੇ ਭਰੋਸਾ ਨਹੀਂ ਹੈ, ਜਾਂ ਹੁਣ ਇਹ ਸੋਚ ਲਿਆ ਕਿ ਅਸੀਂ ਕੀ ਲੈਣਾ, ਜੇ ਬੇਅਦਬੀਆਂ ਹੁੰਦੀਆਂ ਤਾਂ ਹੁੰਦੀਆਂ ਰਹਿਣ? ਅਸਲ ਮਸਲਾ ਕੀ ਹੈ? ਕਦੋਂ ਇਹ ਮਸਲਾ ਜਿਹੜਾ ਹੈਗਾ ਵੱਡਾ ਹੋਵੇਗਾ? ਕਦੋਂ ਇਹ ਬੇਅਦਬੀਆਂ ਦੇ ਉੱਤੇ ਕਾਨੂੰਨ ਬਣੇਗਾ, ਜਾਂ ਫਿਰ ਇਹ ਇਸੇ ਤਰ੍ਹਾਂ ਸਿੰਘ ਜਿਹੜਾ ਬੈਠਾ ਉਹ ਇਕੱਲਾ ਹੀ ਰਹਿ ਜਾਏਗਾ? ਬਹੁਤ ਸਾਰੇ ਸਵਾਲ ਹੈ, ਇਹਨਾਂ ਸਵਾਲਾਂ ਦਾ ਜਵਾਬ ਅਜੇ ਸਮੇਂ ਦੇ ਗਰਭ ਦੇ ਵਿੱਚ ਪਿਆ ਹੈ। ਕਦੋਂ ਜਵਾਬ ਮਿਲਦਾ ਹੈ ਤੇ ਜਵਾਬ ਹੁੰਦਾ ਕੀ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.